ਦੋਸਤੋ, ਇੱਕ ਆਟੋ ਰਿਕਸ਼ਾ ਵਾਲਾ ਆਟੋ ਰਿਕਸ਼ਾ ਲੈ ਕੇ ਜਾ ਰਿਹਾ ਹੁੰਦਾ ਹੈ ਤੇ ਕੁਝ ਪੁਲਿਸ ਵਾਲੇ ਨਾਕੇ ਤੇ ਉਸ ਨੂੰ ਰੋਕ ਲੈਂਦੇ ਨੇ। ਕਹਿੰਦੇ ਨੇ, ਤੂੰ ਟ੍ਰੈਫਿਕ ਰੂਲ ਤੋੜਿਆ, ਇਸ ਕਰਕੇ ਤੈਨੂੰ ਫਾਈਨ ਭਰਨਾ ਪਵੇਗਾ। ਪਰ ਆਟੋ ਵਾਲਾ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਕੋਈ ਰੂਲ ਨਹੀਂ ਤੋੜਿਆ। ਉਹਨਾਂ ਅੱਗੇ ਬੇਨਤੀ ਕਰਦਾ ਹੈ ਕਿ ਤੁਸੀਂ ਮੈਨੂੰ ਫਾਈਨ ਨਾ ਲਾਓ, ਮੈਂ ਕੋਈ ਟ੍ਰੈਫਿਕ ਦਾ ਰੂਲ ਨਹੀਂ ਤੋੜਿਆ। ਪਰ ਪੁਲਿਸ ਵਾਲੇ ਨਹੀਂ ਮੰਨਦੇ। ਉਹ ਕਹਿੰਦੇ ਹੈ ਕਿ ਜੇ ਤੂੰ ਫਾਈਨ ਨਾ ਭਰਿਆ ਤਾਂ ਤੇਰਾ ਆਟੋ ਜ਼ਬਤ ਹੋ ਜਾਏਗਾ। ਆਟੋ ਵਾਲੇ ਤੇ ਫਾਈਨ 5000 ਰੁਪਏ ਲਾਇਆ ਸੀ, ਤਾਂ ਕਰਕੇ ਉਹ ਆਟੋ ਵਾਲਾ ਫਾਈਨ ਨਹੀਂ ਭਰਦਾ, ਤਾਂ ਫਿਰ ਪੁਲਿਸ ਵਾਲੇ ਆਟੋ ਨੂੰ ਜ਼ਬਤ ਕਰਕੇ ਥਾਣੇ 'ਚ ਲੈ ਜਾਂਦੇ ਨੇ। ਪਰ ਉਸ ਥਾਣੇ 'ਚ ਉਸ ਦੀ ਘਰਵਾਲੀ ਲੱਗੀ ਹੋਈ ਸੀ। ਉਹ ਇੱਕ ਐਸਆਈ ਦੇ ਪਦ ਤੇ ਸੀ। ਉਹ ਸੋਚਦਾ ਹੈ ਕਿ ਚੱਲ ਮੇਰੀ ਘਰਵਾਲੀ ਹੈ, ਉੱਥੇ ਮੇਰੀ ਸਪੋਰਟ ਕਰੇਗੀ, ਤਾਂ ਕਰਕੇ ਉਹ ਨਾਲ ਨਾਲ ਥਾਣੇ ਆ ਜਾਂਦਾ ਹੈ। ਤਾਂ ਐਸਆਈ ਹਵਲਦਾਰਾਂ ਨੂੰ ਪੁੱਛਦੀ ਹੈ ਕਿ ਆਹ ਤੁਸੀਂ ਆਟੋ ਕਿਸ ਦਾ ਲੈ ਕੇ ਆਏ ਹੋ? ਤੇ ਇੰਨੇ ਹੀ ਉੱਥੇ ਉਸਦੇ ਘਰ ਵਾਲਾ ਆ ਜਾਂਦਾ ਹੈ। ਪਰ ਉਹ ਆਪਦੇ ਘਰ ਵਾਲੇ ਨੂੰ ਪਛਾਣਨ ਤੋਂ ਇਨਕਾਰ ਕਰ ਦਿੰਦੀ ਹੈ, ਉਹ ਉਸ ਨੂੰ ਪਛਾਣਦੀ ਨਹੀਂ ਤੇ ਹਵਲਦਾਰਾਂ ਨੂੰ ਕਹਿੰਦੀ ਹੈ ਕਿ ਜੇ ਫਾਈਨ ਨਹੀਂ ਭਰਦਾ ਤੇ ਇਹਦਾ ਆਟੋ ਜ਼ਬਤ ਕਰ ਲਓ ਤੇ ਕੱਲ੍ਹ ਨੂੰ ਕੋਰਟ 'ਚੋਂ ਆਪੇ ਛੁਡਾ ਲੇਗਾ। ਆਹ ਸੁਣ ਕੇ ਉਸ ਆਟੋ ਰਿਕਸ਼ਾ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਉਸ ਦਾ ਨਾਮ ਮਨੋਜ ਸੀ ਤੇ ਉਸ ਦੀ ਘਰਵਾਲੀ ਦਾ ਨਾਮ ਜੋਤੀ ਸੀ। ਉਸਨੇ ਆਟੋ ਚਲਾ ਚਲਾ ਕੇ ਬੜੀ ਮਿਹਨਤ ਕਰਕੇ ਜੋਤੀ ਨੂੰ ਇਸ ਜੋਬ ਤੇ ਲਾਇਆ ਸੀ। ਜਦੋਂ ਦੋਨਾਂ ਦਾ ਵਿਆਹ ਹੁੰਦਾ ਹੈ ਤੇ ਜਦੋਂ ਜੋਤੀ ਨੇ ਮਨੋਜ ਨੂੰ ਕਿਹਾ ਸੀ ਕਿ ਮੈਂ ਪੜ੍ਹਨਾ ਲਿਖਣਾ ਚਾਹੁੰਦੀ ਹਾਂ, ਮੈਂ ਗੌਰਮੈਂਟ ਜੋਬ ਲੱਗਣਾ ਚਾਹੁੰਦੀ ਹਾਂ, ਤਾਂ ਕਰਕੇ ਮਨੋਜ ਨੇ ਆਟੋ ਚਲਾ ਚਲਾ ਕੇ ਉਸ ਨੂੰ ਪੜ੍ਹਾਇਆ ਲਿਖਾਇਆ ਤੇ ਇੱਥੋਂ ਤੱਕ ਪਹੁੰਚਾਇਆ ਤੇ ਉਹਨੂੰ ਗੌਰਮੈਂਟ ਜੋਬ ਤੇ ਲਾਇਆ। ਪਰ 6 ਮਹੀਨਿਆਂ ਬਾਅਦ ਹੀ ਜੋਤੀ ਨੇ ਰੰਗ ਬਦਲਣਾ ਸ਼ੁਰੂ ਕਰ ਦਿੱਤਾ ਸੀ। ਉਹ ਆਪਦੇ ਪਤੀ ਦੀ ਇੰਨੀ ਇੱਜ਼ਤ ਨਹੀਂ ਕਰਦੀ ਸੀ ਤੇ ਅੱਜ ਥਾਣੇ 'ਚ ਉਸਦਾ ਪਤੀ ਤੇ ਉਸਦਾ ਆਟੋ ਜ਼ਬਤ ਕਰਕੇ ਲਿਆਏ ਸੀ। ਪਰ ਜੋਤੀ ਨੇ ਇੱਕ ਵਾਰ ਐਵੇਂ ਨਹੀਂ ਕਿਹਾ ਕਿ ਇਸ ਦੀ ਕੀ ਗਲਤੀ ਹੈ, ਤੁਸੀਂ ਇਸ ਨੂੰ ਛੱਡ ਦਿਓ, ਪਰ ਉਸਨੇ ਕੋਈ ਉਹਦੀ ਸਪੋਰਟ ਨਹੀਂ ਕਰੀ। ਦੁਖੀ ਹੋ ਕੇ ਮਨੋਜ ਆਪਦੇ ਘਰੇ ਚਲਾ ਜਾਂਦਾ ਹੈ ਤੇ ਜਾ ਕੇ ਆਪਦੀ ਮਾਂ ਨੂੰ ਸਾਰੀ ਗੱਲ ਦੱਸਦਾ ਹੈ। ਉਸਦੀ ਮਾਂ ਵੀ ਆਹ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਕਿ ਉਸਦੀ ਘਰਵਾਲੀ ਨੇ ਉਸਦੀ ਜਮਾਂ ਸਪੋਰਟ ਨਹੀਂ ਕਰੀ। ਮਨੋਜ ਤੇ ਜੋਤੀ ਕੋਲ 3 ਸਾਲਾਂ ਦਾ ਮੁੰਡਾ ਸੀ ਤੇ ਉਹ ਮੁੰਡਾ ਆਪਦੀ ਦਾਦੀ ਨਾਲ ਹੀ ਜ਼ਿਆਦਾ ਖੇਡਦਾ ਸੀ, ਕਿਉਂਕਿ ਜੋਤੀ ਕੋਲ ਇੰਨਾ ਟਾਈਮ ਨਹੀਂ ਸੀ, ਉਹ ਪੜ੍ਹਦੀ ਲਿਖਦੀ ਸੀ, ਤਾਂ ਕਰਕੇ ਉਹ ਮੁੰਡਾ ਆਪਦੀ ਦਾਦੀ ਨਾਲ ਹੀ ਖੇਡਦਾ ਸੀ। ਫਿਰ ਅਗਲੇ ਦਿਨ ਜੋਤੀ ਕੋਰਟ 'ਚ ਇੰਤਜ਼ਾਰ ਕਰ ਰਹੀ ਹੁੰਦੀ ਹੈ ਮਨੋਜ ਦਾ ਕਿ ਆਪਦਾ ਆਟੋ ਛੁਡਾਉਣ ਆਵੇਗਾ, ਪਰ ਮਨੋਜ ਨਹੀਂ ਆਉਂਦਾ। ਉਹ ਇੰਤਜ਼ਾਰ ਕਰ ਕਰਕੇ ਉਹਨੂੰ ਗੁੱਸਾ ਆਉਣ ਲੱਗ ਜਾਂਦਾ ਹੈ ਤੇ ਗੁੱਸੇ 'ਚ ਆ ਕੇ ਉਹ ਸਿੱਧਾ ਘਰੇ ਆਉਂਦੀ ਹੈ ਤੇ ਘਰੇ ਆ ਕੇ ਉਹ ਮਨੋਜ ਨਾਲ ਲੜਦੀ ਹੈ ਕਿ ਤੂੰ ਆਟੋ ਛੁਡਾਉਣ ਕਿਉਂ ਨਹੀਂ ਆਇਆ? ਤਾਂ ਅੱਗੋਂ ਮਨੋਜ ਕਹਿੰਦਾ ਹੈ ਕਿ ਜੇ ਤੈਨੂੰ ਇੰਨੀ ਜ਼ਿਆਦਾ ਫਿਕਰ ਸੀ ਤੇ ਕੱਲ੍ਹ ਆਟੋ ਜ਼ਬਤ ਹੋਣ ਕਿਉਂ ਨਹੀਂ ਦਿੱਤਾ? ਮੇਰੀ ਕੋਈ ਗਲਤੀ ਨਹੀਂ ਸੀ, ਐਵੇਂ ਹੀ ਤੁਸੀਂ ਆਟੋ ਜ਼ਬਤ ਕਰਕੇ ਬਹਿ ਗਏ। ਇਸ ਗੱਲ ਪਿੱਛੇ ਜੋਤੀ ਆਪਦੇ ਘਰ ਨਾਲ ਬਹੁਤ ਜ਼ਿਆਦਾ ਲੜਦੀ ਹੈ। ਫਿਰ ਜੋਤੀ ਤੇ ਮਨੋਜ ਦਾ ਮੁੰਡਾ, ਜੋ ਕਿ ਇੱਕ ਸਾਈਡ 'ਚ ਇਕੱਲਾ ਖੇਡ ਰਿਹਾ ਸੀ, ਕਿਸੇ ਦਾ ਉਸ ਪਾਸੇ ਧਿਆਨ ਨਹੀਂ ਸੀ, ਤਾਂ ਕਰਕੇ ਜੋਤੀ ਉਸ ਕੋਲ ਜਾਂਦੀ ਹੈ ਤੇ ਬਹਾਨੇ ਨਾਲ ਲੜਦੀ ਹੈ ਉਹਨਾਂ ਨਾਲ ਕਿ ਤੁਸੀਂ ਜਵਾਕ ਦਾ ਖਿਆਲ ਨਹੀਂ ਰੱਖਦੇ, ਇਹ ਇਕੱਲਾ ਖੇਲ ਰਿਹਾ ਹੈ, ਜੇ ਇਸ ਨੂੰ ਕੁਝ ਹੋ ਗਿਆ ਤਾਂ। ਤਾਂ ਕਰਕੇ ਉਹ ਮੁੰਡੇ ਨੂੰ ਨਾਲ ਲੈ ਕੇ ਤੇ ਕੱਪੜੇ ਪੈਕ ਕਰਕੇ ਤੇ ਉੱਥੋਂ ਚਲੀ ਜਾਂਦੀ ਹੈ ਤੇ ਉਹ ਕਹਿ ਦਿੰਦੀ ਹੈ ਕਿ ਅੱਜ ਤੋਂ ਬਾਅਦ ਮੈਂ ਇਸ ਘਰ 'ਚ ਨਹੀਂ ਆਵਾਂਗੀ, ਮੈਂ ਤੁਹਾਡੇ ਅਨਪੜ੍ਹਾਂ ਨਾਲ ਨਹੀਂ ਰਹਿਣਾ ਜਿਨ੍ਹਾਂ ਨੂੰ ਰਹਿਣ ਸਹਿਣ ਦਾ ਤਰੀਕਾ ਨਹੀਂ ਆਉਂਦਾ। ਐਂ ਕਹਿ ਕੇ ਉਹ ਆਪਦੇ ਕੁਆਟਰ 'ਚ ਚਲੀ ਜਾਂਦੀ ਹੈ, ਜੋ ਕੁਆਟਰ ਉਹਨੂੰ ਨੌਕਰੀ 'ਚ ਮਿਲਿਆ ਹੋਇਆ ਸੀ। ਤੇ ਆਪਦੇ ਮੁੰਡੇ ਵਾਸਤੇ ਉਹਨੇ ਇੱਕ ਆਇਆ ਰੱਖ ਲਈ ਸੀ, ਜੋ ਕਿ ਉਹਦਾ ਖਿਆਲ ਰੱਖਦੀ ਸੀ।
ਹੁਣ ਮੁੰਡਾ ਜੋਤੀ ਕੋਲ ਜਾਣਾ ਨਹੀਂ ਚਾਹੁੰਦਾ ਸੀ, ਉਹ ਆਪਦੀ ਦਾਦੀ ਦਾ ਮੋਹ ਕਰਦਾ ਸੀ, ਪਰ ਜੋਤੀ ਉਸ ਨੂੰ ਧੱਕੇ ਨਾਲ ਲੈ ਗਈ ਸੀ। ਮੁੰਡੇ ਦਾ ਉੱਥੇ ਜੀਅ ਨਹੀਂ ਲੱਗਦਾ ਸੀ ਤੇ ਮੁੰਡਾ ਰੋਂਦਾ ਵੀ ਰਹਿੰਦਾ ਸੀ, ਤਾਂ ਕਰਕੇ ਜੋਤੀ ਨੂੰ ਆਇਆ ਰੱਖਣੀ ਪਈ ਸੀ। ਤੇ ਇੱਕ ਦਿਨ ਉਹ ਆਇਆ ਮੁੰਡੇ ਨੂੰ ਬਾਜ਼ਾਰ ਘੁਮਾਉਣ ਲੈ ਕੇ ਆਂਦੀ ਹੈ ਤੇ ਉੱਥੇ ਉਸ ਨੂੰ ਉਹ ਦਾਦੀ ਮਿਲ ਜਾਂਦੀ ਹੈ ਤੇ ਮੁੰਡਾ ਆਪਦੀ ਦਾਦੀ ਨੂੰ ਦੇਖ ਕੇ ਜਾ ਕੇ ਉਹਦੇ ਗਲ ਲੱਗ ਜਾਂਦਾ ਹੈ ਤੇ ਰੋਣ ਲੱਗ ਜਾਂਦਾ ਹੈ ਤੇ ਨਾਲੇ ਕਹਿੰਦਾ ਹੈ ਕਿ ਮੈਂ ਦਾਦੀ ਨਾਲ ਹੀ ਜਾਣਾ ਹੈ, ਮੈਂ ਆਪਦੀ ਮੰਮੀ ਕੋਲ ਨਹੀਂ ਜਾਣਾ। ਆਇਆ ਉਸ ਨੂੰ ਸਮਝਾਉਂਦੀ ਹੈ, ਕਿਉਂਕਿ ਆਇਆ ਨੂੰ ਕਿਹਾ ਹੋਇਆ ਸੀ ਕਿ ਇਸ ਦੇ ਦਾਦੀ ਜੇ ਇਸ ਦਾ ਘਰ ਦਾ ਕੋਈ ਬੰਦਾ ਮਿਲੇ ਤੇ ਉਸ ਨੂੰ ਇਸ ਨਾਲ ਮਿਲਣ ਨਾ ਦੇਈਂ। ਤੇ ਆਇਆ ਉਸ ਨੂੰ ਸਮਝਾਉਂਦੀ ਹੈ ਕਿ ਨਾ ਪੁੱਤ, ਤੂੰ ਮੇਰੇ ਨਾਲ ਚੱਲ, ਪਰ ਮੁੰਡਾ ਮੰਨ ਨਹੀਂ ਰਿਹਾ ਸੀ। ਤਾਂ ਉਸ ਦੀ ਦਾਦੀ ਆਇਆ ਨੂੰ ਕਹਿੰਦੀ ਹੈ ਕਿ ਤੂੰ ਜੋ ਬਾਜ਼ਾਰ 'ਚ ਕੰਮ ਆਈ ਹੈ, ਤੂੰ ਇੰਨੇ ਉਹ ਕੰਮ ਕਰ ਲਾ ਤੇ ਮੈਂ ਤੇ ਮੇਰਾ ਪੁੱਤ ਅਸੀਂ ਦੋਵੇਂ ਅਸੀਂ ਗੱਲਾਂ ਮਾਰ ਲੈਂਦੇ ਹਾਂ। ਉਸ ਤੋਂ ਬਾਅਦ ਆਇਆ ਆਪਦਾ ਕੰਮ ਕਰਦੀ ਹੈ ਤੇ ਕੰਮ ਕਰਨ ਤੋਂ ਬਾਅਦ ਉਸ ਮੁੰਡੇ ਨੂੰ ਵਾਪਸ ਆਪਦੇ ਨਾਲ ਲੈ ਜਾਂਦੀ ਹੈ। ਪਰ ਮੁੰਡਾ ਦਾਦੀ ਨੂੰ ਕਹਿ ਰਿਹਾ ਸੀ ਕਿ ਦਾਦੀ, ਮੰਮੀ ਬਹੁਤ ਗੰਦੀ ਹੈ, ਮੰਮੀ ਕੋਲ ਇੱਕ ਬੰਦਾ ਆਂਦਾ ਹੈ ਜੋ ਕਿ ਮੈਨੂੰ ਜਮਾਂ ਪਸੰਦ ਨਹੀਂ, ਉਹ ਅੰਕਲ ਸਾਰਾ ਦਿਨ ਹੀ ਉੱਥੇ ਪਿਆ ਰਹਿੰਦਾ ਹੈ, ਉਹ ਰੋਜ਼ ਹੀ ਉੱਥੇ ਆ ਜਾਂਦਾ ਹੈ। ਉਸ ਦੀ ਦਾਦੀ ਆਹ ਗੱਲ ਸੁਣਦੀ ਹੈ ਤਾਂ ਬਹੁਤ ਇੱਕਦਮ ਹੈਰਾਨ ਰਹਿ ਜਾਂਦੀ ਹੈ। ਉਸ ਨੂੰ ਭਰੋਸਾ ਨਹੀਂ ਹੁੰਦਾ ਕਿ ਉਸ ਦੀ ਨੂੰਹ ਇਸ ਤਰ੍ਹਾਂ ਦਾ ਕੰਮ ਵੀ ਕਰ ਸਕਦੀ ਹੈ। ਉਹ ਸਾਰੀ ਗੱਲ ਜਾ ਕੇ ਆਪਦੇ ਮੁੰਡੇ ਮਨੋਜ ਨੂੰ ਦੱਸਦੀ ਹੈ। ਮਨੋਜ ਤੇ ਉਸ ਦੀ ਮਾਂ ਦੋਵੇਂ ਸਵੇਰੇ ਸਵੇਰੇ ਇੱਕ ਦਿਨ ਉਸ ਦੇ ਕੁਆਟਰ ਤੇ ਪਹੁੰਚ ਜਾਂਦੇ ਨੇ ਤੇ ਕੁਆਟਰ ਤੇ ਜਦੋਂ ਡੋਰਬੈਲ ਵਜਾਉਂਦੇ ਨੇ ਤੇ ਜੋਤੀ ਬਾਹਰ ਆਉਂਦੀ ਹੈ, ਦਰਵਾਜ਼ਾ ਖੋਲ੍ਹਦੀ ਹੈ ਤੇ ਦੋਨਾਂ ਨੂੰ ਪੁੱਛਦੀ ਹੈ ਕਿ ਤੁਸੀਂ ਇੱਥੇ ਕਿਵੇਂ ਆਏ ਹੋ ਤੇ ਕੀ ਲੈਣ ਆਏ ਹੋ? ਤਾਂ ਮਨੋਜ ਕਹਿੰਦਾ ਹੈ ਕਿ ਮੈਂ ਆਪਦੇ ਮੁੰਡੇ ਨੂੰ, ਅਸੀਂ ਮਿਲਣ ਨਹੀਂ ਆ ਸਕਦੇ? ਜਿੰਨਾ ਤੇਰਾ ਮੁੰਡਾ ਹੈ, ਉਨਾ ਮੇਰਾ ਮੁੰਡਾ ਵੀ ਹੈ। ਇਸ ਤੋਂ ਬਾਅਦ ਅੰਦਰੋਂ ਨਿਕਲ ਕੇ ਇੱਕ ਬੰਦਾ ਤੁਰਿਆ ਆਂਦਾ ਹੈ ਜੋ ਕਿ ਸਾਰੀ ਰਾਤ ਦਾ ਉੱਥੇ ਸੀ। ਜਦੋਂ ਮਨੋਜ ਉਸ ਨੂੰ ਵੇਖਦਾ ਹੈ ਤੇ ਉਹ ਜੋਤੀ ਦੇ ਥੱਪੜ ਮਾਰਦਾ ਹੈ। ਜੋਤੀ ਦੇ ਥੱਪੜ ਮਾਰਿਆ ਤੇ ਉਹ ਬੰਦਾ ਬੋਲਦਾ ਹੈ ਕਿ ਇਹਦੀ ਹਿੰਮਤ ਕਿਵੇਂ ਹੋਈ ਤੇਰੇ ਤੇ ਹੱਥ ਚੱਕਣ ਦੀ, ਇਹ ਕੌਣ ਹੈ? ਫਿਰ ਜੋਤੀ ਉਸ ਨੂੰ ਦੱਸਦੀ ਹੈ ਕਿ ਇਹ ਮੇਰਾ ਨਿਕੰਮਾ ਪਤੀ ਹੈ, ਜਿਹੜਾ ਕਿ ਮੈਂ ਤੈਨੂੰ ਦੱਸਦੀ ਹੁੰਦੀ ਸੀ, ਇਹ ਕੁਝ ਕਰਨ ਜੋਗਾ ਕੋਈ ਨਹੀਂ। ਫਿਰ ਉਹ ਆਪਦੇ ਪਤੀ ਨੂੰ ਕਹਿੰਦੀ ਹੈ ਕਿ ਅੱਜ ਤੋਂ ਬਾਅਦ ਇੱਥੇ ਆਉਣ ਦੀ ਹਿੰਮਤ ਨਹੀਂ ਕਰਨਾ ਤੇ ਮੈਂ ਤੈਨੂੰ ਤਲਾਕ ਦੇਣ ਜਾ ਰਹੀ ਹਾਂ। ਤੇ ਜਿਹੜਾ ਬੰਦਾ ਅੰਦਰ ਸੀ, ਉਹ ਉਹਦਾ ਸੀਨੀਅਰ ਸੀ, ਤਾਂ ਦੋਨੇ ਇੱਕੋ ਥਾਣੇ 'ਚ ਕੰਮ ਕਰਦੇ ਸੀ, ਤਾਂ ਕਰਕੇ ਦੋਨਾਂ ਦੇ ਸੰਬੰਧ ਬਣ ਗਏ ਸੀ। ਉਸ ਤੋਂ ਬਾਅਦ ਮਨੋਜ ਤੇ ਮਨੋਜ ਦੀ ਮਾਂ ਦੋਵੇਂ ਚੁੱਪ ਚਪਾਤੀ ਘਰੇ ਚਲੇ ਜਾਂਦੇ ਨੇ। ਉਹਨਾਂ ਦੀ ਬੇਇੱਜ਼ਤੀ ਹੋਈ ਸੀ, ਉਹਨਾਂ ਦੀ ਨੂੰਹ ਨੇ ਉਹਨਾਂ ਦੀ ਜਮਾਂ ਇੱਜ਼ਤ ਨਹੀਂ ਕੀਤੀ ਸੀ। ਫਿਰ ਅਗਲੇ ਦਿਨ ਉਹਨਾਂ ਨੂੰ ਇੱਕ ਨੋਟਿਸ ਮਿਲਦਾ ਹੈ। ਉਹ ਸੋਚ ਕੇ ਹੈਰਾਨ ਸੀ ਕਿ ਐਡੀ ਛੇਤੀ ਤਲਾਕ ਦਾ ਨੋਟਿਸ ਵੀ ਭੇਜਤਾ, ਪਰ ਜਦੋਂ ਨੋਟਿਸ ਖੋਲ੍ਹ ਕੇ ਦੇਖਦੇ ਨੇ ਤੇ ਉਹ ਜ਼ਮੀਨ ਦਾ ਨੋਟਿਸ ਸੀ, ਕਿਉਂਕਿ ਉਹ ਜ਼ਮੀਨ 'ਚ ਖਾਤੇਦਾਰ ਸੀ ਤੇ ਕੋਈ ਬੰਦਾ ਉਹਨਾਂ ਦਾ ਪੜੋਸੀ ਆਪਦਾ ਖਾਤਾ ਅਲੱਗ ਕਰਾਉਣਾ ਚਾਹੁੰਦਾ ਸੀ, ਤਾਂ ਕਰਕੇ ਉਹਨਾਂ ਕੋਲ ਨੋਟਿਸ ਆਇਆ ਸੀ। ਉਹ ਸੋਚਦੇ ਆ ਕਿ ਸਾਡੇ ਕੋਲ ਤਾਂ ਜ਼ਮੀਨ ਹੀ ਹੈ ਨਹੀਂ, ਫਿਰ ਨੋਟਿਸ ਕਿਵੇਂ ਆ ਗਿਆ? ਇਸ ਕਰਕੇ ਉਹ ਪਟਵਾਰੀ ਕੋਲ ਜਾਂਦੇ ਨੇ ਤੇ ਉਸ ਨੋਟਿਸ ਬਾਰੇ ਪਤਾ ਕਰਦੇ ਨੇ ਤੇ ਪਟਵਾਰੀ ਉਹਨਾਂ ਨੂੰ ਦੱਸਦਾ ਹੈ ਕਿ 2 ਕਿੱਲੇ ਜ਼ਮੀਨ ਉਹਨਾਂ ਦੇ ਨਾਮ ਹੈ। ਆਹ ਸੁਣ ਕੇ ਉਹਨਾਂ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਹਿੰਦਾ, ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਨੇ ਤੇ ਆਪਦੀ 2 ਕਿੱਲੇ ਜ਼ਮੀਨ ਸੰਭਾਲਦੇ ਨੇ ਤੇ ਉਸ ਨੂੰ ਵੇਚ ਦਿੰਦੇ ਨੇ। ਜ਼ਮੀਨ ਕਰੋੜਾਂ 'ਚ ਵਿਕਦੀ ਹੈ। ਹੁਣ ਉਹਨਾਂ ਕੋਲ ਚੰਗਾ ਪੈਸਾ ਆ ਗਿਆ ਸੀ। ਇਸ ਕਰਕੇ ਮਨੋਜ ਦੀ ਮਾਂ ਘਰੇ ਪਾਪੜ ਬਣਾਉਣ ਵਾਲੀ ਤੇ ਅਚਾਰ ਬਣਾਉਣ ਦਾ ਕੰਮ ਤੋਰ ਲੈਂਦੀ ਹੈ ਤੇ ਆਂਢੀ ਗੁਆਂਢੀਆਂ ਜਿੰਨੀਆਂ ਵੀ ਤੀਵੀਆਂ ਹੁੰਦੀਆਂ, ਸਭ ਨੂੰ ਪੈਸੇ ਦੇ ਕੇ ਉਹ ਇਸ ਕੰਮ ਤੇ ਲਾ ਲੈਂਦੀ ਹੈ। ਹੌਲੀ ਹੌਲੀ ਉਸ ਦਾ ਕੰਮ ਬਹੁਤ ਵਧੀਆ ਚੱਲਣ ਲੱਗ ਜਾਂਦਾ ਹੈ। ਤੇ ਇੱਧਰ ਜੋਤੀ ਜਿਹੜੇ ਬੰਦੇ ਨਾਲ ਰਹਿੰਦੀ ਸੀ, ਉਹ ਇੱਕ ਦਿਨ ਉਸ ਦੀ ਰਿਸ਼ਵਤ ਲੈਂਦੇ ਦੀ ਵੀਡੀਓ ਬਣਾ ਲੈਂਦਾ ਹੈ ਤੇ ਉਸ ਤੋਂ ਬਾਅਦ ਉਹ ਉਸ ਨੂੰ ਬਲੈਕਮੇਲ ਕਰਨ ਲੱਗ ਜਾਂਦਾ ਹੈ। ਉਸ ਦੇ ਜੋ ਵੀ ਤਨਖਾਹ ਆਂਦੀ ਸੀ, ਉਹ ਸਾਰੇ ਪੈਸੇ ਉਹ ਲੈ ਲੈਂਦਾ ਸੀ ਤੇ ਜੋਤੀ ਕੋਲ ਕੁਝ ਨਹੀਂ ਛੱਡਦਾ ਸੀ।
ਇਸੇ ਤਰ੍ਹਾਂ ਜੋਤੀ ਨੂੰ ਬਹੁਤ ਜ਼ਿਆਦਾ ਬਲੈਕਮੇਲਿੰਗ ਕਰਨ ਲੱਗ ਜਾਂਦਾ ਹੈ। ਉਸ ਦੀ ਅਸਲੀਅਤ ਵੀ ਜੋਤੀ ਨੂੰ ਹੌਲੀ ਹੌਲੀ ਪਤਾ ਲੱਗ ਜਾਂਦੀ ਹੈ। ਉਹ ਪਹਿਲਾਂ ਵੀ ਵਿਆਹਿਆ ਹੋਇਆ ਸੀ ਤੇ ਉਸਦੇ ਦੋ ਮੁੰਡੇ ਸੀ। ਆਹ ਸਭ ਜਾਣ ਕੇ ਜੋਤੀ ਨੂੰ ਬਹੁਤ ਵੱਡਾ ਝਟਕਾ ਲੱਗਦਾ ਹੈ ਤੇ ਉਹ ਉਸੇ ਚੱਕਰਾਂ 'ਚੋਂ ਬਿਮਾਰ ਰਹਿਣ ਲੱਗ ਜਾਂਦੀ ਹੈ ਤੇ ਡਿਪਰੈਸ਼ਨ 'ਚ ਚਲੀ ਜਾਂਦੀ ਹੈ, ਕਿਉਂਕਿ ਉਹ ਬੰਦਾ ਉਸਦੀ ਰਿਸ਼ਵਤ ਦੀ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੰਦਾ ਹੈ। ਜੇ ਉਹ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਜੋਤੀ ਦੀ ਨੌਕਰੀ ਵੀ ਜਾ ਸਕਦੀ ਸੀ। ਤਾਂ ਕਰਕੇ ਜੋਤੀ ਡਿਪਰੈਸ਼ਨ 'ਚ ਹੋ ਜਾਂਦੀ ਹੈ, ਬਿਮਾਰ ਰਹਿਣ ਲੱਗ ਜਾਂਦੀ ਹੈ। ਜੋ ਉਸ ਨੂੰ ਨੌਕਰੀ ਦਾ ਜੋ ਘਮੰਡ ਸੀ, ਉਹ ਸਾਰਾ ਉਸਦਾ ਨਿਕਲ ਜਾਂਦਾ ਹੈ। ਰੱਬ ਨੇ ਉਸਦੇ ਐਡੀ ਚਪੇੜ ਮਾਰੀ ਸੀ ਕਿ ਉਹ ਕਿਸੇ ਪਾਸੇ ਦੀ ਨਹੀਂ ਰਹੀ ਸੀ। ਜਦੋਂ ਉਹਦਾ ਕਰੈਕਟਰ ਖਰਾਬ ਹੋ ਗਿਆ ਸੀ, ਇਹ ਗੱਲ ਉਹਦੇ ਪੇਕਿਆਂ ਨੂੰ ਪਤਾ ਲੱਗ ਗਈ ਸੀ, ਤਾਂ ਕਰਕੇ ਉਹਦੇ ਪੇਕਿਆਂ ਨੇ ਵੀ ਉਸ ਤੋਂ ਰਿਸ਼ਤਾ ਤੋੜ ਲਿੱਤਾ ਸੀ। ਹੁਣ ਉਹਦੇ ਪਤੀ ਨਾਲ ਵੀ ਉਹਦਾ ਰਿਸ਼ਤਾ ਨਹੀਂ ਸੀ ਤੇ ਉਹਦੇ ਪੇਕਿਆਂ ਨਾਲ ਵੀ ਉਸਦਾ ਰਿਸ਼ਤਾ ਨਹੀਂ ਸੀ। ਉਹ ਜਮਾਂ ਇਕੱਲੀ ਰਹਿ ਗਈ ਸੀ। ਤਾਂ ਉਹ ਆਪਦੇ ਭਾਈ ਨੂੰ ਫੋਨ ਕਰਦੀ ਹੈ, ਪਰ ਉਸਦਾ ਭਾਈ ਉਸਦੀ ਗੱਲ ਨਹੀਂ ਸੁਣਦਾ ਤੇ ਫੋਨ ਕੱਟ ਦਿੰਦਾ ਹੈ। ਤਾਂ ਉਹ ਬਹੁਤ ਜ਼ਿਆਦਾ ਦੁਖੀ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਉਦਾਸ ਤੇ ਨਿਰਾਸ਼ ਰਹਿਣ ਲੱਗ ਜਾਂਦੀ ਹੈ। ਫਿਰ ਉਸ ਨੂੰ ਆਪਦਾ ਪਤੀ ਯਾਦ ਆਉਣ ਲੱਗ ਜਾਂਦਾ ਹੈ ਕਿ ਉਸਨੇ ਕਿੰਨੀ ਮਿਹਨਤ ਕਰਕੇ ਉਸ ਨੂੰ ਇਸ ਮੁਕਾਮ ਤੇ ਪਹੁੰਚਾਇਆ ਸੀ, ਉਸਨੇ ਉਸਦੀ ਜਮਾਂ ਇੱਜ਼ਤ ਨਹੀਂ ਕਰੀ। ਉਹ ਉਸ ਕੋਲੇ ਮਾਫੀ ਮੰਗਣਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਉਸਦਾ ਪਤੀ ਬਸ ਇੱਕ ਵਾਰ ਉਸ ਨੂੰ ਮਾਫ ਕਰ ਦੇਵੇ। ਉਹ ਸਾਰੇ ਪਾਸੇ ਥੱਕ ਹਾਰ ਚੁੱਕੀ ਸੀ, ਉਹ ਇੱਕਦਮ ਟੁੱਟ ਚੁੱਕੀ ਸੀ। ਜੋ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੰਦਾ ਸੀ, ਉਹ ਉਸ ਨੂੰ ਕਹਿ ਦਿੰਦੀ ਹੈ ਕਿ ਤੂੰ ਆਹ ਵੀਡੀਓ ਵਾਇਰਲ ਕਰ ਦੇ, ਹੁਣ ਮੈਂ ਤੇਰੇ ਤੋਂ ਨਹੀਂ ਡਰਦੀ। ਤੇ ਉਸ ਤੋਂ ਬਾਅਦ ਉਹ ਬੰਦਾ ਵੀਡੀਓ ਵਾਇਰਲ ਕਰ ਦਿੰਦਾ ਹੈ ਤੇ ਉਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਤੇ ਉਸ ਦੀ ਨੌਕਰੀ ਚਲੀ ਜਾਂਦੀ ਹੈ। ਹੁਣ ਉਹ ਜਮਾਂ ਇਕੱਲੀ ਸੀ, ਪਰ ਉਹ ਪਛਤਾਵੇ 'ਚ ਆ ਕੇ ਆਪਦੀ ਜਾਨ ਦੇਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਸਫਲ ਨਹੀਂ ਹੁੰਦੀ। ਫਿਰ ਉਹ ਸੋਚਦੀ ਹੈ ਕਿਉਂ ਨਾ ਇੱਕ ਵਾਰ ਪਤੀ ਨੂੰ ਮਿਲ ਲਿਆ ਜਾਵੇ, ਉਸ ਕੋਲੇ ਆਪਦੀ ਗਲਤੀ ਦੀ ਮਾਫੀ ਮੰਗ ਲਿੱਤੀ ਜਾਵੇ। ਉਸ ਦਾ ਮਨ ਬੇਚੈਨ ਸੀ ਕਿਉਂਕਿ ਉਸਨੇ ਆਪਦੇ ਪਤੀ ਨੂੰ ਧੋਖਾ ਦਿੱਤਾ ਸੀ। ਉਹ ਆਪਦੇ ਪਤੀ ਕੋਲੇ ਇੱਕ ਵਾਰ ਮਾਫੀ ਮੰਗਣਾ ਚਾਹੁੰਦੀ ਸੀ। ਉਸ ਤੋਂ ਬਾਅਦ ਉਹ ਸੋਚਦੀ ਸੀ ਕਿ ਮੈਂ ਆਪਦੀ ਜਾਨ ਦੇ ਦੇਵਾਂਗੀ। ਉਹ ਆਪਦੇ ਪਤੀ ਦੇ ਘਰੇ ਜਾਂਦੀ ਹੈ ਤੇ ਡੋਰਬੈਲ ਖੜਕਾਉਂਦੀ ਹੈ। ਉਸ ਦੀ ਮਾਂ ਦਰਵਾਜ਼ਾ ਖੋਲ੍ਹਦੀ ਹੈ ਤੇ ਉਸ ਨੂੰ ਦੇਖ ਕੇ ਤੇ ਕਹਿ ਦਿੰਦੀ ਹੈ ਕਿ ਤੂੰ ਇੱਥੇ ਕੀ ਲੈਣ ਆਈ ਹੈ? ਤੂੰ ਆਪਦੇ ਉਸੇ ਨਾਲ ਹੀ ਜਾ ਜਿਸ ਨਾਲ ਤੂੰ ਰਹਿੰਦੀ ਸੀ। ਪਰ ਉਹ ਆਪਦੀ ਸੱਸ ਦੇ ਪੈਰਾਂ 'ਚ ਗਿਰ ਜਾਂਦੀ ਹੈ। ਉਹ ਕਹਿ ਦਿੰਦੀ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਦਿਲ 'ਚ ਇਹ ਨਹੀਂ ਰਹਿਣਾ ਚਾਹੀਦਾ ਕਿ ਮੈਂ ਮਾਫੀ ਨਹੀਂ ਮੰਗੀ। ਉਸ ਤੋਂ ਬਾਅਦ ਉਸ ਦਾ ਪਤੀ ਆ ਜਾਂਦਾ ਹੈ। ਉਸ ਅੱਗੇ ਵੀ ਉਹ ਹੱਥ ਜੋੜ ਕੇ ਮਾਫੀ ਮੰਗਦੀ ਹੈ ਤੇ ਆਪਦੀਆਂ ਸਾਰੀਆਂ ਗਲਤੀਆਂ ਮੰਨਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਨੌਕਰੀ ਦਾ ਘਮੰਡ ਆ ਗਿਆ ਸੀ, ਹੁਣ ਮੈਨੂੰ ਦੁਨੀਆਦਾਰੀ ਦਾ ਪਤਾ ਲੱਗ ਗਿਆ ਹੈ ਕਿ ਦੁਨੀਆ ਕਿੱਦਾਂ ਦੀ ਹੈ। ਮੈਂ ਇਸ ਦੁਨੀਆ 'ਚ ਨਹੀਂ ਰਹਿਣਾ। ਜੇ ਤੁਸੀਂ ਮੈਨੂੰ ਮਾਫ ਨਹੀਂ ਕਰੋਗੇ ਤਾਂ ਮੈਂ ਆਪਦੀ ਜਾਨ ਦੇ ਦੇਵਾਂਗੀ। ਹੁਣ ਮੇਰਾ ਇਸ ਦੁਨੀਆ 'ਚ ਕੋਈ ਨਹੀਂ ਹੈ ਤੁਹਾਡੇ ਤੋਂ ਬਗੈਰ। ਜੋਤੀ ਬਹੁਤ ਜ਼ਿਆਦਾ ਰੋ ਰਹੀ ਸੀ, ਉਸ ਨੂੰ ਬਹੁਤ ਜ਼ਿਆਦਾ ਪਛਤਾਵਾ ਸੀ, ਉਹ ਦਿਲ ਤੋਂ ਮਾਫੀ ਮੰਗ ਰਹੀ ਸੀ। ਫਿਰ ਉਹ ਮੁੰਡਾ ਆਪਦੀ ਮਾਂ ਨੂੰ ਸਾਈਡ 'ਚ ਲਿਜਾ ਕੇ ਸਲਾਹ ਕਰਦਾ ਹੈ ਤਾਂ ਉਸਦੀ ਮਾਂ ਕਹਿ ਦਿੰਦੀ ਹੈ ਕਿ ਪੁੱਤ, ਜੇ ਤੇਰਾ ਘਰ ਵਸਦਾ ਹੈ ਤੇ ਮੁੰਡੇ ਨੂੰ ਉਸਦੇ ਮਾਂ-ਪਿਓ ਇਕੱਠੇ ਮਿਲਦੇ ਹੈ ਤਾਂ ਮੁੰਡੇ ਦੀ ਜ਼ਿੰਦਗੀ ਸੁਧਰ ਜਾਏਗੀ। ਇਸ ਕਰਕੇ ਮਨੋਜ ਜੋਤੀ ਕੋਲੇ ਆ ਕੇ ਕਹਿ ਦਿੰਦਾ ਹੈ ਕਿ ਚੱਲ ਤੈਨੂੰ ਅਸੀਂ ਮਾਫ ਕਰ ਦਿੰਦੇ ਹਾਂ, ਪਰ ਤੂੰ ਜੇ ਪਹਿਲਾਂ ਤਰ੍ਹਾਂ ਕਰਿਆ ਤਾਂ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਜੋਤੀ ਉਹਨਾਂ ਕੋਲ ਹੱਥ ਜੋੜ ਕੇ ਖੜ੍ਹ ਜਾਂਦੀ ਹੈ, ਕਹਿ ਦਿੰਦੀ ਹੈ ਕਿ ਅੱਜ ਤੋਂ ਬਾਅਦ ਮੇਰੇ ਕੋਲ ਕੋਈ ਗਲਤੀ ਨਹੀਂ ਹੋਵੇਗੀ, ਮੈਂ ਮਾਂ ਜੀ ਦੀ ਸੇਵਾ ਕਰਾਂਗੀ ਤੇ ਤੁਹਾਡੀ ਵੀ ਸੇਵਾ ਕਰਾਂਗੀ, ਤੁਹਾਡਾ ਹਰ ਕਹਿਣਾ ਮੰਨਾਂਗੀ। ਉਸ ਤੋਂ ਬਾਅਦ ਮਨੋਜ ਤੇ ਉਸਦੀ ਮਾਂ ਉਸ ਨੂੰ ਮਾਫ ਕਰ ਦਿੰਦੇ ਨੇ ਤੇ ਉਸ ਨੂੰ ਘਰ ਵਿੱਚ ਰੱਖ ਲੈਂਦੇ ਨੇ। ਉਸ ਤੋਂ ਬਾਅਦ ਜੋਤੀ ਸੱਚਮੁੱਚ ਬਹੁਤ ਜ਼ਿਆਦਾ ਸੁਧਰ ਗਈ ਸੀ। ਉਹ ਆਪਦੀ ਮਾਂ ਦੀ ਇੰਨੀ ਸੇਵਾ ਕਰਦੀ ਸੀ ਕਿ ਉਹਨੂੰ ਹੈਰਾਨੀ ਸੀ ਕਿ ਜੋਤੀ ਇੰਨਾ ਕਿਵੇਂ ਬਦਲ ਗਈ, ਤੇ ਉਹ ਆਪਦੇ ਪਤੀ ਦਾ ਵੀ ਬਹੁਤ ਖਿਆਲ ਰੱਖਦੀ ਸੀ। ਉਸ ਨੂੰ ਮਾਣ ਸੀ ਆਪਣੇ ਪਤੀ ਤੇ ਕਿ ਉਹ ਇੰਨੀ ਗਲਤ ਹੋਣ ਦੇ ਬਾਵਜੂਦ ਵੀ ਉਸਦੇ ਪਤੀ ਨੇ ਉਹਨੂੰ ਸਵੀਕਾਰ ਕਰ ਲਿਆ, ਉਸਦੇ ਪਤੀ ਨੇ ਉਸ ਨੂੰ ਘਰੇ ਰੱਖ ਲਿਆ। ਜੋਤੀ ਨੇ ਮਨੋਜ ਨੂੰ ਆਪਦੀ ਨੌਕਰੀ ਤੇ ਵੀਡੀਓ ਵਾਇਰਲ ਵਾਲੀ ਸਾਰੀ ਗੱਲ ਦੱਸ ਦਿੱਤੀ ਸੀ। ਹੁਣ ਮਨੋਜ ਪੈਸੇ ਵਾਲਾ ਸੀ, ਉਸਦੀ ਮਾਂ ਦਾ ਵੀ ਕੰਮ ਚੱਲ ਗਿਆ ਸੀ ਤੇ ਉਹਨਾਂ ਕੋਲ ਜ਼ਮੀਨ ਵਾਲੇ ਪੈਸੇ ਵੀ ਬਹੁਤ ਸੀ।
ਫਿਰ ਉਹ ਇੱਕ ਚੰਗਾ ਜਿਹਾ ਵਕੀਲ ਕਰਕੇ ਜੋਤੀ ਦਾ ਕੇਸ ਲੜਦਾ ਹੈ ਤੇ ਜੋਤੀ ਕੇਸ ਜਿੱਤ ਜਾਂਦੀ ਹੈ। ਉਸ ਨੂੰ ਆਪਦੀ ਜੋਬ ਵਾਪਸ ਮਿਲ ਜਾਂਦੀ ਹੈ ਤੇ ਉਹ ਕੁਆਟਰ ਵੀ ਵਾਪਸ ਮਿਲ ਜਾਂਦਾ ਹੈ। ਪਰ ਜੋਤੀ ਉਸ ਕੁਆਟਰ 'ਚ ਰਹਿਣ ਤੋਂ ਨਾਂਹ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਇੱਥੋਂ ਹੀ ਆਪਦੇ ਘਰੇ ਡਿਊਟੀ ਕਰਿਆ ਕਰਾਂਗੀ ਤੇ ਇੱਥੋਂ ਹੀ ਅਪ ਡਾਊਨ ਕਰਿਆ ਕਰਾਂਗੀ, ਕਿਉਂਕਿ ਜੋਤੀ ਨੂੰ ਹੁਣ ਆਪਦੀ ਸੱਸ ਤੇ ਪਤੀ ਕੋਲੇ ਰਹਿਣਾ ਪਸੰਦ ਸੀ। ਉਸ ਤੋਂ ਬਾਅਦ ਜੋਤੀ ਆਪਦੀ ਜੋਬ ਕਰਨ ਲੱਗ ਜਾਂਦੀ ਹੈ ਤੇ ਉਸ ਦਾ ਪਤੀ ਵੀ ਉਸ ਦਾ ਪੂਰਾ ਸਾਥ ਦਿੰਦਾ ਹੈ। ਐਸੇ ਤਰ੍ਹਾਂ ਉਹਨਾਂ ਦੀ ਵਧੀਆ ਤਰੀਕੇ ਨਾਲ ਜ਼ਿੰਦਗੀ ਨਿਕਲਣ ਲੱਗ ਜਾਂਦੀ ਹੈ। ਤਾਂ ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਤੰਗ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸੁਣਾਉਣ ਦਾ ਮਕਸਦ ਹੈ ਕਿ ਥੋੜ੍ਹੇ ਜਿਹੇ ਪੈਸੇ ਆ ਕੇ ਜਾਂ ਥੋੜ੍ਹੀ ਜਿਹੀ ਕਾਮਯਾਬੀ ਮਿਲਣ ਤੋਂ ਜ਼ਿਆਦਾ ਉੱਚੀ ਨਹੀਂ ਉੱਡਣਾ ਚਾਹੀਦਾ। ਰੱਬ ਸਭ ਵੇਖਦਾ ਹੁੰਦਾ ਹੈ। ਰੱਬ ਹੀ ਤਰੱਕੀਆਂ ਦੇਣ ਵਾਲਾ ਹੈ ਤੇ ਰੱਬ ਹੀ ਥੱਲੇ ਗੇਰਨ ਵਾਲਾ ਹੈ। ਉਹ ਮਿੰਟ ਨਹੀਂ ਲਾਉਂਦਾ ਕਿਸੇ ਨੂੰ ਥੱਲੇ ਗੇਰਨ 'ਚ। ਇਸ ਕਰਕੇ ਆਪਣੀ ਔਕਾਤ 'ਚ ਰਹਿਣਾ ਚਾਹੀਦਾ ਹੈ। ਜਿਨ੍ਹਾਂ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨਾਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਉਹਨਾਂ ਦਾ ਹਮੇਸ਼ਾ ਅਹਿਸਾਨਮੰਦ ਰਹਿਣਾ ਚਾਹੀਦਾ ਹੈ। ਤਾਂ ਦੋਸਤੋ, ਤੁਹਾਨੂੰ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ ਦੋਸਤੋ।